ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਸਦਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕਰਨ ਵਾਲੀ ਪਟੀਸ਼ਨ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਇਹ ਤੋਂ ਪਹਿਲਾਂ ਉਹਨਾਂ ਨੇ ਲੋਕ ਸਭਾ ਦੇ ਸਪੀਕਰ ਤੱਕ ਵੀ, ਡੀਸੀ ਤੱਕ ਵੀ, ਪੰਜਾਬ ਸਰਕਾਰ ਤੱਕ ਵੀ ਅਪਰੋਚ ਪਹੁੰਚ ਕੀਤੀ ਹੈ ਕਿ ਵੀ ਜੇ ਸਮਾਂ ਬੀਤ ਗਿਆ, ਮੇਰੀ ਗੈਰ ਹਾਜ਼ਰੀ ਦਾ ਸਮਾਂ ਲੰਬਾ ਹੋ ਗਿਆ, ਤਾਂ ਮੇਰੀ ਮੈਂਬਰੀ ਖਾਰਜ ਹੋ ਜਾਏਗੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਭਾਰਤ ਸਰਕਾਰ ਨੂੰ ਕਿਹਾ ਸੀਗਾ ਕਿ ਤੁਸੀਂ ਵੀ ਇਸ ਮਸਲੇ ਤੇ ਆਪਣਾ ਜਵਾਬ ਦਿਓ, ਤੇ ਭਾਰਤ ਸਰਕਾਰ ਨੇ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਤੇ ਸੈਸ਼ਨ 'ਚ ਗੈਰ ਹਾਜ਼ਰੀ ਦੇ ਮੁੱਦੇ ਤੇ ਇੱਕ ਕਮੇਟੀ ਬਣਾਈ ਹੈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸਿਹਤ ਦਾ ਮਾਮਲਾ ਕਹਿੰਦੇ ਕਾਫੀ ਗੰਭੀਰ ਹੋ ਗਿਆ, ਕਿਉਂਕਿ ਲਗਾਤਾਰ ਵਿੱਚ ਵਿੱਚ ਡ੍ਰਿਪ ਲੈਣੀ ਕਹਿੰਦੇ ਛੱਡ ਦਿੰਦੇ ਸੀ ਉਹ, ਹੁਣ ਫਿਰ ਡ੍ਰਿਪ ਦੁਬਾਰਾ ਸ਼ੁਰੂ ਕੀਤੀ ਸੀ। ਬੈਠਕ ਵੀ ਜਦੋਂ ਹੋ ਕੇ ਹੋਈ ਆ ਪੰਜਵੇਂ ਗੇੜ ਦੀ, ਤਾਂ ਪਿਛਲੀਆਂ ਦੋ ਬੈਠਕਾਂ ਦੇ ਵਿੱਚ ਵੀ ਉਹ ਆਏ ਨੇ। ਅਗਲੀ ਬੈਠਕ 19 ਤਰੀਕ ਨੂੰ ਹੋਣੀ ਹੈ, ਤੇ ਉਹ 19 ਮਾਰਚ ਤੇ ਚਲੀ ਗਈ ਅਗਲੀ ਬੈਠਕ। ਪਰ ਇਹ ਸਭ ਦੇ ਦਰਮਿਆਨ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿੰਦੇ ਉੱਥੇ ਅਰਦਾਸਾਂ ਦਾ ਦੌਰ ਸ਼ੁਰੂ ਹੋ ਗਿਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਚੌਕੇ ਛੱਕੇ ਲਾਉਣ ਦੇ ਲਈ ਐਨਕਾਂ ਲਾ ਕੇ ਵਿਧਾਨ ਸਭਾ 'ਚ ਆਏ। ਹੁਣ ਉਹ ਸਿਹਤ ਦਾ ਹੀ ਹਵਾਲਾ ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਐਨਕਾਂ ਲਾ ਕੇ ਆਉਣੀਆਂ ਪਈਆਂ। 2 ਦਿਨ ਦੇ ਸੈਸ਼ਨ ਦੇ ਵਿੱਚ ਅੱਜ ਆਖਰੀ ਦਿਨ, 2 ਦਿਨ ਦਾ ਆਖਰੀ ਦਿਨ ਹੈ ਨਾ, ਤੇ ਉਹਦੇ ਮਤਲਬ ਤਿੰਨ ਖੇਤੀ ਕਾਨੂੰਨਾਂ ਵਰਗਾ ਇਸ ਖਰੜੇ ਨੂੰ ਕਰਾਰ ਦਿੱਤਾ ਗਿਆ ਕਿ ਬਿਲਕੁਲ ਤਿੰਨ ਖੇਤੀ ਕਾਨੂੰਨਾਂ ਵਰਗਾ ਹੀ ਹੈ, ਇਸ ਲਈ ਇਸ ਨੂੰ ਇੱਥੇ ਮਨਜ਼ੂਰੀ ਨਹੀਂ ਦਿੱਤੀ ਸਕਦੀ। ਪੰਜਾਬ ਦੀ ਵਿਧਾਨ ਸਭਾ ਦੇ 2 ਰੋਜ਼ਾ ਮਤਲਬ ਕਿ ਸੈਸ਼ਨ ਦੇ ਦਰਮਿਆਨ ਆਖਰੀ ਦਿਨ ਜਿਹੜੀ ਕਾਰਵਾਈ ਚੱਲ ਰਹੀ ਸੀ, ਉਸ ਦਿਨ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਰਾਸ਼ਟਰੀ ਖੇਤੀ ਮਾਰਕੀਟਿੰਗ ਨੀਤੀ ਦੇ ਖਿਲਾਫ ਮਤਾ ਪੇਸ਼ ਕੀਤਾ, ਜਿਸ ਦੇ ਉੱਤੇ ਚਰਚਾ ਹੋਈ, ਬਹਿਸ ਹੋਈ ਤੇ ਆਖਰ ਇਹਨੂੰ ਰੱਦ ਕਰ ਦਿੱਤਾ ਗਿਆ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦਿੱਲੀ ਸਿੱਖ ਕਤਲੇਆਮ ਸੰਨ 1984 ਤੇ ਅੱਜ 41 ਸਾਲਾਂ ਬਾਅਦ ਸੰਨ 2025 ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਕਿ ਦਿੱਲੀ ਸਿੱਖ ਕਤਲੇਆਮ ਦੇ ਮਾਮਲੇ 'ਚ ਸੱਜਣ ਕੁਮਾਰ ਨੂੰ ਉਮਰ ਕੈਦ ਹੋਈ ਹੈ। 41 ਸਾਲਾਂ ਦਾ ਵਕਫਾ, 41 ਸਾਲਾਂ ਤੋਂ ਦਿੱਲੀ ਸਿੱਖ ਕਤਲੇਆਮ ਦੇ ਪੀੜਤ ਤੇ ਇਨਸਾਫ ਪਸੰਦ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਸਾਡੀਆਂ ਕੋਰਟ ਕਚਹਿਰੀਆਂ, ਸਾਡੀਆਂ ਅਦਾਲਤਾਂ, ਸਾਡੀਆਂ ਸਰਕਾਰਾਂ ਸ਼ਾਇਦ ਸਾਨੂੰ ਇਨਸਾਫ ਦੇ ਦੇਣ। ਮੈਨੂੰ ਨਹੀਂ ਪਤਾ 41 ਸਾਲਾਂ ਬਾਅਦ ਆਏ ਇਸ ਫੈਸਲੇ ਨੂੰ ਇਨਸਾਫ ਆਖਿਆ ਵੀ ਜਾ ਸਕਦਾ ਜਾਂ ਨਹੀਂ, ਕਿ ਇਸ ਨੂੰ ਰਾਹਤ ਵਜੋਂ ਵੇਖਿਆ ਵੀ ਜਾ ਸਕਦਾ ਜਾਂ ਨਹੀਂ। ਪਰ ਇੱਕ ਧਾਰਨਾ ਜਿਹੜੀ ਆਪਣੇ ਆਮ ਕਹਾਵਤ ਹੈ ਕਿ ਦੇਰ ਆਏ ਦਰੁਸਤ ਆਏ, ਉਸ ਹਵਾਲੇ ਨਾਲ ਵੀ ਜੇਕਰ ਇਹਨੂੰ ਝਾਤ ਮਾਰਨੀ ਹੋਵੇ ਤਾਂ ਕੀ ਇਹ ਉਸ ਅੱਲੇ ਜ਼ਖਮ ਜਿਹੜੇ ਅਜੇ ਵੀ ਰਿਸ ਰਹੇ ਨੇ, ਕਿ ਉਹਨਾਂ ਤੇ ਇਹ ਇੱਕ ਦੁੱਕਾ ਫੈਸਲਾ ਕੋਈ ਮਰਹਮ ਦਾ ਕੰਮ ਕਰੇਗਾ? ਇਹ ਸਵਾਲ ਕਿਉਂ ਮੈਂ ਕਰ ਰਿਹਾ?
ਸੱਜਣ ਕੁਮਾਰ, ਦਿੱਲੀ ਦੇ ਇੱਕ ਪਿਓ ਪੁੱਤ ਦੇ ਕਤਲ ਦੇ ਮਾਮਲੇ 'ਚ ਅਦਾਲਤ ਵੱਲੋਂ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਦੋਸ਼ੀ ਕਰਾਰ ਪਿਛਲੇ ਦਿਨੀ ਦਿੱਤਾ ਸੀ, ਫੈਸਲਾ ਰਾਖਵਾਂ ਰੱਖ ਲਿਆ ਸੀ, ਅੱਜ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। 12 ਫਰਵਰੀ ਨੂੰ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਕੋਰਟ ਨੇ 21 ਫਰਵਰੀ ਨੂੰ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤੇ ਹੁਣ ਅੱਜ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਹ ਤੋਂ ਪਹਿਲਾਂ ਵੀ ਇੱਕ ਮਾਮਲੇ 'ਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਉਹ ਤਿਹਾੜ ਜੇਲ੍ਹ 'ਚ ਬੰਦ ਹੈ ਤੇ ਹੁਣ ਇਸ ਦੇ ਤਹਿਤ ਵੀ ਉਹ ਤਿਹਾੜ ਜੇਲ੍ਹ 'ਚ ਰਹੇਗਾ। ਸਰਸਵਤੀ ਵਿਹਾਰ ਦੇ ਵਿੱਚ, ਦਿੱਲੀ ਦੀ ਸਰਸਵਤੀ ਵਿਹਾਰ ਖੇਤਰ ਦੇ ਵਿੱਚ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਤਰਨਦੀਪ ਸਿੰਘ ਦੀ ਕਤਲ ਦਾ ਇਹ ਮਾਮਲਾ ਹੈ, ਜਿਹੜਾ ਦਿੱਲੀ ਦੇ ਵਿੱਚ ਮਤਲਬ ਕਿ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਸ ਤਰ੍ਹਾਂ ਦਾ ਵਰਤਾਰਾ ਵਾਪਰਿਆ ਜਾਂ ਜਿਸ ਤਰ੍ਹਾਂ ਦਾ ਉਹ ਵਰਤਾਰਾ ਅੰਜਾਮ ਦਿੱਤਾ ਗਿਆ ਤੇ ਉਸ ਦੇ ਵਿੱਚ ਫਿਰ ਦੇਸ਼ ਭਰ ਦੇ ਵਿੱਚ ਜੋ ਕੁਝ ਹੋਇਆ, ਮਤਲਬ ਸਰਕਾਰੀ ਅੰਕੜੇ ਫੰਕੜੇ ਵੀ ਜਿਹੜੇ ਹੈਗੇ ਨੇ, ਉਹ ਵੀ ਦਮ ਭਰਦੇ ਨੇ ਕਿ 3500 ਦੇ ਕਰੀਬ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਕਤਲ ਹੋਏ, ਜਿਸ ਨੂੰ ਲੰਮੇ ਸਮੇਂ ਤੱਕ ਦਿੱਲੀ ਦੰਗੇ ਕਹਿ ਕੇ, 84 ਦੇ ਦੰਗੇ ਕਹਿ ਕੇ ਵਿਖਿਆਨਿਆ ਗਿਆ, ਜਦੋਂ ਕਿ ਇਸ ਨੂੰ ਸਿੱਖ ਨਸਲ ਕੁਸ਼ੀ, ਸਿੱਖ ਕਤਲੇਆਮ ਦੇ ਹਵਾਲੇ ਨਾਲ ਹੁਣ ਸਮਝਿਆ ਜਾ ਰਿਹਾ। ਜਿਹੜੇ ਤੱਥ ਬੜੀ ਦੇਰ ਬਾਅਦ ਅਸੀਂ ਇਸ ਗੱਲ ਤੇ ਵੀ ਆਏ ਹਾਂ। ਸੋ ਉਹ ਦਿੱਲੀ ਸਿੱਖ ਕਤਲੇਆਮ ਦੇ ਹਵਾਲੇ ਨਾਲ ਕਹਿੰਦੇ ਕਿ ਉਸ 31 ਅਕਤੂਬਰ 1984 ਦੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਇਸ ਤਰ੍ਹਾਂ 3500 ਤੋਂ ਵੱਧ, ਇਹ ਸਰਕਾਰੀ ਅੰਕੜੇ ਨੇ, ਅੰਕੜੇ ਕਹਿੰਦੇ ਕਿ ਤੋਂ ਵੱਧ ਵੱਡੇ ਨੇ ਜਿਹੜੇ ਲੁਕਾਏ ਗਏ, ਛੁਪਾਏ ਗਏ, ਪਰ ਕਹਿੰਦੇ ਕਿ 3500 ਦੇ ਕਰੀਬ, ਜਿਹਦੇ ਵਿੱਚੋਂ ਇਕੱਲੇ 2700 ਦਿੱਲੀ ਖੇਤਰ ਦੇ, ਇਹ ਸਰਕਾਰੀ ਅੰਕੜੇ ਨੇ। ਹੁਣ 2733 ਲੋਕਾਂ ਦਾ ਦਿੱਲੀ ਦੇ ਵਿੱਚ ਕਹਿੰਦੇ ਕਿ ਕਤਲ ਕੀਤਾ ਗਿਆ, ਉਹਨਾਂ ਨੂੰ ਸਾੜਿਆ ਗਿਆ, ਫੂਕਿਆ ਗਿਆ, ਮਾਰਿਆ ਗਿਆ, ਘਰ-ਬਾਰ ਤਬਾਹ ਕੀਤੇ ਗਏ, ਕਾਰੋਬਾਰ ਤਬਾਹ ਕੀਤੇ ਗਏ, ਦੁਕਾਨਾਂ, ਸਕੂਲ, ਬੱਸ ਅੱਡੇ, ਜਿੱਥੇ ਕੋਈ ਮਿਲਿਆ। ਤੇ ਇਹ ਸਾਰੇ 2733 ਸਿੱਖ ਪਰਿਵਾਰਾਂ ਦੇ ਜੀਆਂ ਦੇ ਮਾਰੇ ਜਾਣ ਨਾਲ ਕਰੀਬ 587 ਮਾਮਲੇ ਦਰਜ ਹੋਏ ਦਿੱਲੀ ਦੇ ਵਿੱਚ। ਇਹ ਮੈਂ ਦਿੱਲੀ ਦੇ ਹਵਾਲੇ ਨਾਲ ਗੱਲ ਕਰ ਰਿਹਾ। 587 ਮਾਮਲਿਆਂ ਦੇ ਹਵਾਲੇ ਨਾਲ ਇਹ ਕਿਉਂਕਿ ਨਾਨਾਵਤੀ ਜਿਹੜਾ ਕਮਿਸ਼ਨ ਬਣਦਾ, ਨਾਨਾਵਤੀ ਆਯੋਗ ਬਣਦਾ, ਉਹਦੀ ਰਿਪੋਰਟ ਦੇ ਆਧਾਰ ਤੇ ਮੈਂ ਗੱਲ ਕਰ ਰਿਹਾ। 587 ਮਾਮਲੇ ਜਿਹੜੇ ਦਰਜ ਹੋਏ, ਉਹਦੇ ਵਿੱਚੋਂ ਕਹਿੰਦੇ ਜੀ 240 ਮਾਮਲੇ ਤਾਂ ਬੰਦ ਹੋ ਗਏ ਤੇ 250 ਮਾਮਲਿਆਂ 'ਚ ਆਰੋਪੀ ਬਰੀ ਹੋ ਗਏ। ਹੁਣ ਦੇਖ ਲਓ ਤੁਸੀਂ, ਹਿਸਾਬ ਲਾ ਲਓ ਫਿਰ, ਮਤਲਬ 490 ਤਾਂ ਇੱਥੇ ਹੀ ਨਿਬੜ ਗਿਆ ਕੰਮ। 587 ਚੋਂ 490 ਇੱਥੇ ਹੀ ਨਿਬੜ ਗਏ ਭਾਈ।
ਚਲੋ ਜੀ, ਹੁਣ 240 ਮਾਮਲੇ ਬੰਦ ਹੋ ਗਏ, 250 ਚ ਆਰੋਪੀ ਬਰੀ ਹੋ ਗਏ ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਜੀ ਕਹਿੰਦੇ 6 ਮਾਮਲਿਆਂ 'ਚ ਬਰੀ ਆਰੋਪੀਆਂ ਦੇ ਖਿਲਾਫ ਹੁਣ ਅਸੀਂ ਪਟੀਸ਼ਨ ਪਾਵਾਂਗੇ। ਹਲੇ ਬਰੀ ਹੋਣ ਵਾਲੇ 250 ਚੋਂ ਨੇ, ਉਹਨਾਂ ਚੋਂ 6 ਦੇ ਖਿਲਾਫ ਅਜੇ ਧਿਰਾਂ ਅੱਗੇ ਵਧ ਰਹੀਆਂ ਨੇ। 17 ਫਰਵਰੀ 2025 ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਉਹ ਸਿੱਖ ਕਤਲੇਆਮ ਦੇ 6 ਮਾਮਲਿਆਂ 'ਚ ਬਰੀ ਆਰੋਪੀਆਂ ਖਿਲਾਫ ਪਟੀਸ਼ਨ ਦਾਇਰ ਕਰੇਗੀ। ਸੋ ਸੁਪਰੀਮ ਕੋਰਟ ਨੂੰ ਦੱਸਿਆ ਦਿੱਲੀ ਸਰਕਾਰ ਨੇ, ਇਹ ਇਤਲਾਹ ਦਿੱਤੀ ਹੈ। ਸੋ ਕਿਸ ਤਰ੍ਹਾਂ ਮਾਮਲੇ ਰਫਾ ਦਫਾ ਹੋ ਗਏ, ਇਹ ਵੀ ਸਵਾਲ ਖੜ੍ਹਾ ਹੈ। ਹੁਣ ਜੇਕਰ ਤੁਸੀਂ ਇਸ ਨੂੰ ਅਗਾਂਹ ਪਹਿਲੂ ਤੋਂ ਸਮਝਣਾ ਹੋਵੇ, ਮੈਂ ਘਟਨਾ ਦਰ ਘਟਨਾ ਸੱਜਣ ਕੁਮਾਰ ਦੇ ਹਵਾਲੇ ਨਾਲ ਕਰਾਵਾਂ। ਤਿੰਨ ਕੇਸ ਸੀ ਸੱਜਣ ਕੁਮਾਰ ਦੇ ਉੱਤੇ, ਇੱਕ ਕੇਸ 'ਚੋਂ ਬਰੀ ਹੋਇਆ, ਦੋ 'ਚੋਂ ਉਹਨੂੰ ਸਜ਼ਾ ਹੋਈ ਹੈ। ਦਿੱਲੀ ਕੈਂਟ ਦੀ ਪਾਲਮ ਕਲੋਨੀ ਦੇ ਵਿੱਚ ਪੰਜ ਸਿੱਖਾਂ ਦੇ ਕਤਲ ਦੇ ਮਾਮਲੇ 'ਚ ਤੇ ਗੁਰੂ ਘਰ ਜਲਾਉਣ ਦੇ, ਉਹਨੂੰ ਅੱਗ ਲਾ ਕੇ ਫੂਕਣ ਦੇ ਮਾਮਲੇ 'ਚ, ਇਸ ਕੇਸ 'ਚ ਸੱਜਣ ਕੁਮਾਰ ਨੂੰ ਦੋਸ਼ੀ ਪਾਇਆ ਗਿਆ ਸੀ ਤੇ ਦਿੱਲੀ ਹਾਈ ਕੋਰਟ ਨੇ 17 ਦਸੰਬਰ 2018 ਨੂੰ, ਇਹ ਵੀ 2018 'ਚ ਜਾ ਕੇ ਹੋਇਆ ਮਾਮਲਾ, ਤੇ ਇੱਥੋਂ ਅੰਦਾਜ਼ਾ ਲਾ ਲਓ ਕਿ ਕੀ ਸਥਿਤੀ ਹੈ, 18 'ਚ ਉਮਰ ਕੈਦ ਦੀ ਸਜ਼ਾ ਹੋਈ ਸੀ, ਜਿਹਦੇ ਤਹਿਤ ਉਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ। ਦੂਸਰਾ, ਸਤੰਬਰ 2023 ਨੂੰ ਐਵੇਨਿਊ ਕੋਰਟ ਨੇ ਦਿੱਲੀ ਦੇ ਇੱਕ ਸੁਲਤਾਨਪੁਰੀ ਵਿੱਚ ਤਿੰਨ ਸਿੱਖਾਂ ਦੇ ਕਤਲ ਮਾਮਲੇ 'ਚ ਉਹਨੂੰ ਬਰੀ ਕਰਤਾ। ਇਹ 2023 'ਚ ਇੱਕ ਮਾਮਲੇ 'ਚ ਬਰੀ ਹੋ ਗਿਆ। 2018 'ਚ ਇੱਕ 'ਚ ਉਹਨੂੰ ਉਮਰ ਕੈਦ ਦੀ ਹੋਈ। ਦੂਸਰੇ ਮਾਮਲੇ 'ਚ ਸੁਲਤਾਨਪੁਰ ਦੇ ਵਿੱਚ ਤਿੰਨ ਸਿੱਖਾਂ ਦਾ ਕਤਲ ਦਾ ਮਾਮਲਾ ਸੀ, ਜਿਹਦੇ ਵਿੱਚ ਸੀਬੀਆਈ ਦੇ ਇੱਕ ਅਹਿਮ ਗਵਾਹ ਚਰਮ ਕੌਰ ਨੇ ਦੋਸ਼ ਲਾਇਆ ਸੀ ਕਿ ਸੱਜਣ ਕੁਮਾਰ ਭੀੜ ਨੂੰ ਭੜਕਾ ਰਹੇ ਸੀ। ਇਸ ਮਾਮਲੇ 'ਚ ਸੱਜਣ ਕੁਮਾਰ ਬਰੀ ਹੋ ਗਿਆ। ਤੀਸਰਾ ਕੇਸ 1 ਨਵੰਬਰ 1984 ਨੂੰ ਸਰਸਵਤੀ ਵਿਹਾਰ ਦੇ ਵਿੱਚ ਸਰਦਾਰ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਸਰਦਾਰ ਤਰਨਦੀਪ ਸਿੰਘ ਦੀ ਕਤਲ ਦੇ ਮਾਮਲੇ 'ਚ ਕੇਸ ਚੱਲਿਆ, ਜਿਹਦੇ ਵਿੱਚ ਫਿਰ 12 ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ। 21 ਫਰਵਰੀ ਨੂੰ ਸਜ਼ਾ ਸੁਣਾਉਣੀ ਸੀ, ਉਸ ਨੂੰ ਗਾਂਹ ਪਾ ਕੇ ਅੱਜ ਵਾਲੀ ਤਰੀਕ ਤੇ ਲਿਆਂਦਾ ਗਿਆ। ਸੋ ਫਿਰ 25 ਫਰਵਰੀ ਨੂੰ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਸੋ ਪਰ ਇਹ ਸਵਾਲ ਅਜੇ ਵੀ ਖੜ੍ਹਾ ਹੈ ਕਿ ਕਤਲ 2733 ਨੇ ਤੇ ਸਜ਼ਾਵਾਂ ਚੰਦ ਉਂਗਲਾਂ ਤੇ ਗਿਣੀਆਂ ਜਾ ਰਹੀਆਂ ਨੇ, ਉਹ ਵੀ 41 ਸਾਲਾਂ ਬਾਅਦ। ਇਸ ਲਈ ਮੈਂ ਸਵਾਲ ਪਾਇਆ ਸੀ, ਇਸ ਲਈ ਮੈਂ ਬਾਤ ਪਾਈ ਸੀ ਕਿ ਇਸ ਨੂੰ ਇਨਸਾਫ ਆਖਿਆ ਵੀ ਜਾ ਸਕਦਾ ਜਾਂ ਨਹੀਂ। ਇਹ ਜਵਾਬ ਕੌਣ ਦੇਗਾ? ਅਗਾਂਹ ਵਧੀਏ। ਸਵਾਲ ਜਵਾਬਾਂ ਦਾ ਦੌਰ ਤਾਂ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਵੀ ਖੂਬ ਚੱਲਿਆ। 2 ਦਿਨਾਂ ਦਾ ਸੈਸ਼ਨ ਬੁਲਾਉਣ ਵਾਲੀ ਪੰਜਾਬ ਸਰਕਾਰ, ਉਸ ਪਾਰਟੀ ਦੇ ਸਰਕਾਰ ਦੇ ਕੈਬਨਿਟ ਦੇ ਮੰਤਰੀ ਵਿਧਾਨ ਸਭਾ 'ਚ ਕੁਝ ਦੱਸ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਨਹੀਂ ਹੈ, ਇਸ ਲਈ ਸ਼ਾਇਦ ਉਹ ਨਾ ਆ ਪਾਉਣ। ਆਖਰ ਸੈਸ਼ਨ ਖਤਮ ਹੋਣ ਤੋਂ ਪਹਿਲਾਂ, ਕਿਉਂਕਿ ਖੇਤੀ ਖਰੜੇ ਵਾਲਾ ਜਿਹਦਾ ਆਪਾਂ ਹਵਾਲਾ ਦੇ ਰਹੇ ਸੀ ਕਿ ਇਸ ਸੈਸ਼ਨ ਦੇ ਵਿੱਚ ਉਸ ਨੂੰ ਲਿਆ ਕੇ ਰੱਦ ਕੀਤਾ ਜਾਏਗਾ, ਉਹ ਬਿਲਕੁਲ ਰੱਦ ਕੀਤਾ ਗਿਆ। ਉਸ ਖੇਤੀ ਖਰੜੇ ਦੇ ਆਧਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਚੌਕੇ ਛੱਕੇ ਲਾਉਣ ਦੇ ਲਈ ਐਨਕਾਂ ਲਾ ਕੇ ਵਿਧਾਨ ਸਭਾ 'ਚ ਆਏ। ਹੁਣ ਉਹ ਸਿਹਤ ਦਾ ਹੀ ਹਵਾਲਾ ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਐਨਕਾਂ ਲਾ ਕੇ ਆਉਣੀਆਂ ਪਈਆਂ। ਸੋ ਹੁਣ ਅੱਖਾਂ ਦਾ ਮਸਲਾ ਹੈ ਤੇ ਇਸ ਲਈ ਐਨਕਾਂ ਲਾ ਕੇ ਆਏ ਨੇ ਜਾਂ ਕੱਲ੍ਹ ਨੂੰ ਵਿਰੋਧੀ ਇਹਨੂੰ ਕਿਸੇ ਹੋਰ ਤਰ੍ਹਾਂ ਲੈਂਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਉਹਨਾਂ ਨੇ ਵਿਰੋਧੀਆਂ ਨੂੰ ਰਗੜੇ ਖੂਬ ਲਾਏ, ਖੇਤੀ ਦੇ ਹਵਾਲੇ ਨਾਲ ਵੀ, ਉਹਨਾਂ ਦੇ ਫੈਸਲਿਆਂ ਦੇ ਹਵਾਲੇ ਨਾਲ ਵੀ ਤੇ ਆਪਣੇ ਵਿਅੰਗਮਈ ਤੰਜ ਦੇ ਹਵਾਲੇ ਨਾਲ ਵੀ। ਪਰ ਸਹੀ ਜੋ ਸਾਰਥਕ ਅੰਦਰ ਹੋਇਆ, ਆਪਾਂ ਚਰਚਾ ਉਹਦੀ ਕਰਦੇ ਹਾਂ। ਸਾਰਥਕ ਤੌਰ ਤੇ ਪੰਜਾਬ ਦੀ ਵਿਧਾਨ ਸਭਾ ਨੇ ਅੱਜ ਇੱਕ ਤਰ੍ਹਾਂ ਨਾਲ ਸਾਂਝੇ ਰੂਪ 'ਚ, ਜੇਕਰ ਆਪਾਂ ਇੱਕਾ ਦੁੱਕਾ ਐਮਐਲਏ ਨੂੰ, bjp ਵਾਲਿਆਂ ਨੂੰ ਪਰਲੇ ਪਾਸੇ ਵੀ ਰੱਖ ਲਈਏ, ਤਾਂ ਲਗਭਗ ਸਹਿਮਤੀ ਦੇ ਨਾਲ ਖੇਤੀ ਖਰੜਾ ਰੱਦ ਕੀਤਾ ਗਿਆ। 2 ਦਿਨ ਦੇ ਸੈਸ਼ਨ ਦੇ ਵਿੱਚ ਅੱਜ ਆਖਰੀ ਦਿਨ, 2 ਦਿਨ ਦਾ ਆਖਰੀ ਦਿਨ ਹੈ ਨਾ, ਤੇ ਉਹਦੇ ਮਤਲਬ ਤਿੰਨ ਖੇਤੀ ਕਾਨੂੰਨਾਂ ਵਰਗਾ ਇਸ ਖਰੜੇ ਨੂੰ ਕਰਾਰ ਦਿੱਤਾ ਗਿਆ ਕਿ ਬਿਲਕੁਲ ਤਿੰਨ ਖੇਤੀ ਕਾਨੂੰਨਾਂ ਵਰਗਾ ਹੀ ਹੈ, ਇਸ ਲਈ ਇਸ ਨੂੰ ਇੱਥੇ ਮਨਜ਼ੂਰੀ ਨਹੀਂ ਦਿੱਤੀ ਸਕਦੀ। ਪੰਜਾਬ ਦੀ ਵਿਧਾਨ ਸਭਾ ਦੇ 2 ਰੋਜ਼ਾ ਮਤਲਬ ਕਿ ਸੈਸ਼ਨ ਦੇ ਦਰਮਿਆਨ ਆਖਰੀ ਦਿਨ ਜਿਹੜੀ ਕਾਰਵਾਈ ਚੱਲ ਰਹੀ ਸੀ, ਉਸ ਦਿਨ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਰਾਸ਼ਟਰੀ ਖੇਤੀ ਮਾਰਕੀਟਿੰਗ ਨੀਤੀ ਦੇ ਖਿਲਾਫ ਮਤਾ ਪੇਸ਼ ਕੀਤਾ, ਜਿਸ ਦੇ ਉੱਤੇ ਚਰਚਾ ਹੋਈ, ਬਹਿਸ ਹੋਈ ਤੇ ਆਖਰ ਇਹਨੂੰ ਰੱਦ ਕਰ ਦਿੱਤਾ ਗਿਆ। ਤੇ ਕਿਉਂਕਿ ਕਿਹਾ ਗਿਆ ਕਿ ਇਹਦੇ ਵਿੱਚ ਨਾ ਤਾਂ ਐਮਐਸਪੀ ਦਾ ਜ਼ਿਕਰ ਹੈ ਤੇ ਕਿਸਾਨ ਜਥੇਬੰਦੀਆਂ ਤੇ ਖੇਤੀ ਮਾਹਿਰਾਂ ਦੀ ਰਾਏ ਬਣ ਰਹੀ ਹੈ ਕਿ ਇਹਦੇ ਨਾਲ ਸਰਕਾਰੀ ਮੰਡੀਕਰਨ ਸਿਸਟਮ ਦਾ ਭੋਗ ਪੈਣਾ, ਕਿਉਂਕਿ ਪਹਿਲਾਂ ਹੀ ਸ਼ੰਕੇ ਸ਼ੋਭੇ ਪ੍ਰਗਟਾਏ ਜਾ ਰਹੇ ਨੇ ਕਿ ਜਿਵੇਂ ਜਿਵੇਂ ਮਤਲਬ ਪੇਂਡੂ ਵਿਕਾਸ ਫੰਡ ਰੋਕਿਆ ਜਾ ਰਿਹਾ ਹੈ, ਹੈ ਨਾ, ਫਿਰ ਮਾਰਕੀਟ ਫੀਸ ਦਾ ਮਸਲਾ ਹੈ, ਫਿਰ ਆੜ੍ਹਤੀਆਂ ਵਾਲਾ ਪਹਿਲੂ ਹੈ, ਫਿਰ ਕਿਸ ਤਰ੍ਹਾਂ ਸ਼ੈਲਰ ਮਾਲਕਾਂ ਵਾਲਾ ਪਹਿਲੂ ਹੈ, ਇਹ ਸਾਰੀ ਪ੍ਰਕਿਰਿਆ ਇਹ ਸੰਕੇਤ ਕਰਦੀ ਹੈ ਕਿ ਮੰਡੀ ਖਤਮ ਕਰਨੀ ਹੈ। ਹੁਣ ਇਹ ਖੇਤੀ ਖਰੜੇ 'ਚ ਵੀ ਕੁਝ ਅਜਿਹਾ ਹੀ ਸੀ ਕਿ ਸਿਲੋਆਂ ਨੂੰ ਮੰਡੀ ਦਾ ਦਰਜਾ ਦੇ ਦਿਓ, ਹੈ ਨਾ, ਖੁੱਲ੍ਹੀ ਖਰੀਦ ਹੋ ਸਕਦੀ ਹੈ। ਇੱਕ ਤਰ੍ਹਾਂ ਨਾਲ ਤਿੰਨ ਖੇਤੀ ਕਾਨੂੰਨਾਂ 'ਚੋਂ ਹੀ ਇੱਕ ਡੇਢ ਕਾਨੂੰਨ ਜਿਸ ਤਰ੍ਹਾਂ ਸਿੱਧੇ ਰੂਪ 'ਚ ਲਾਗੂ ਕੀਤਾ ਜਾ ਰਿਹਾ ਸੀ, ਇਸ ਨੂੰ ਲੈ ਕੇ ਵੱਖ-ਵੱਖ ਸੂਬਿਆਂ 'ਚ ਆਵਾਜ਼ ਉੱਠੀ, ਉਹਨਾਂ ਸੂਬਿਆਂ ਨੇ ਇਸ ਦਾ ਵਿਰੋਧ ਕੀਤਾ ਤੇ ਨਤੀਜਾ ਉਹਨਾਂ ਸੂਬਿਆਂ ਨੇ ਰੱਦ ਕਰਨ ਦੀ ਪ੍ਰਕਿਰਿਆ ਆਈ। ਪੰਜਾਬ ਸਰਕਾਰ ਨੇ ਚਿੱਠੀ ਪੱਤਰੀ ਰਾਹੀਂ ਇਹਨੂੰ ਰੱਦ ਕਰਤਾ ਸੀ, ਪਰ ਜਥੇਬੰਦੀਆਂ ਦੇ ਦਬਾਅ ਹੇਠ, ਮੀਡੀਆ ਦੇ ਹਵਾਲੇ ਨਾਲ ਚੁੱਕੇ ਮੁੱਦੇ ਕਾਰਨ, ਵਿਰੋਧੀ ਧਿਰਾਂ ਵੱਲੋਂ ਇਸ ਮਸਲੇ ਤੇ ਕੀਤੀ ਜਾ ਰਹੀ ਘੇਰਾਬੰਦੀ ਕਾਰਨ ਤੇ ਸਰਕਾਰ ਦੇ ਦਿੱਲੀ ਵਾਲੇ ਆਏ ਨਤੀਜਿਆਂ ਦੇ ਕਾਰਨ, ਇਹ ਸਾਰੇ ਕਈ ਕਾਰਨ ਇਕੱਠੇ ਹੋ ਕੇ ਕਾਰਨ ਬਣੇ ਕਿ 2 ਰੋਜ਼ਾ ਵਿਸ਼ੇਸ਼ ਇਜਲਾਸ ਦੇ ਵਿੱਚ ਆਖਰ ਉਹਨਾਂ ਨੂੰ ਖੇਤੀ ਖਰੜਾ ਰੱਦ ਕਰਨਾ ਪਿਆ। ਚਲੋ ਜੀ, ਇਹ ਤਾਂ ਰੱਦ ਹੋ ਗਿਆ। ਕਿਹਾ ਗਿਆ ਕਿ ਮੰਡੀਆਂ ਤਬਾਹ ਹੋਣ ਦਾ ਡਰ ਸੀ, ਇਸ ਲਈ ਅਸੀਂ ਇਹਨੂੰ ਮਨਜ਼ੂਰ ਨਹੀਂ ਕਰ ਸਕਦੇ। ਸਪੀਕਰ ਸਾਹਿਬ ਨੇ ਇਹਦਾ ਹਵਾਲਾ ਦਿੱਤਾ, ਫਿਕਰ ਜਤਾਇਆ ਤੇ ਨਤੀਜਾ ਇਹ ਰੱਦ ਹੈ। ਇਹ ਤੋਂ ਬਿਨਾਂ ਕੁਝ ਹੋਰ ਮੁੱਦੇ ਉੱਤੇ, ਭ੍ਰਸ਼ਟਾਚਾਰ ਦਾ ਮੁੱਦਾ ਹੈ ਨਾ, ਜ਼ੀਰੋ ਆਵਰ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ partapbajwa ਨੇ ਚੁੱਕਿਆ। ਇਸੇ ਤਰ੍ਹਾਂ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਨੇ, ਹੈ ਨਾ, ਮਤਲਬ ਕਿ ਕੁਝ ਮੁੱਦੇ ਚੁੱਕੇ ਤੇ ਇਸ ਮੁੱਦੇ ਤੇ ਬਕਾਇਦਾ ਤੌਰ ਤੇ ਤਕਰਾਰ ਵੀ ਹੁੰਦੀਆਂ ਰਹੀਆਂ ਆਹਮੋ ਸਾਹਮਣੇ ਕੁਝ ਤਰ੍ਹਾਂ। ਸੋ partapbajwa ਨਾਲ ਇੱਕ ਦੋ ਮੰਤਰੀਆਂ ਦੀ ਖੈਬੜਬਾਜੀ ਵੀ ਹੋਈ, ਹੈ ਨਾ, ਕੁਛ ਮੈਂ ਫੈਸਲਿਆਂ ਨੂੰ ਲੈ ਕੇ, ਫੰਡਾਂ ਨੂੰ ਲੈ ਕੇ। ਸੋ ਇਹ ਵੀ ਬਹਿਸ ਦੇਖਣ ਨੂੰ ਮਿਲੀ। ਬਾਜਵਾ ਨੇ ਮੰਤਰੀ ਈਟੀਓ ਨੂੰ ਲਗਾਏ ਜਿਹੜੇ ਕਰਪਸ਼ਨ ਦੇ ਆਰੋਪ ਸੀਗੇ, ਉਹਨਾਂ ਦੇ ਹਵਾਲੇ ਨਾਲ ਜ਼ੀਰੋ ਓਵਰ ਸ਼ੁਰੂਆਤੀ ਦੌਰ 'ਚ ਕਿਹਾ ਵੀ ਸਪੀਕਰ ਸਾਹਿਬ ਨੇ ਕਿ ਵੀ ਜ਼ੀਰੋ ਓਵਰ 'ਚ ਜ਼ਰੂਰੀ ਨਹੀਂ ਮੰਤਰੀ ਨੂੰ ਜਵਾਬ ਦੇਣਾ। ਉਹ ਕਹਿੰਦੇ ਜੀ ਮੈਂ ਦੇਣਾ ਜਵਾਬ।
ਕਹਿੰਦਾ ਮੈਨੂੰ ਬਾਜਵਾ ਜੀ ਦੱਸਣ ਕਿ ਜਿਹੜਾ ਇਹ ਦੋਸ਼ ਲਾ ਰਹੇ ਨੇ ਫੰਡ ਕਿਹੜੀ ਪਾਰਟੀ ਦੇ ਨੇ, ਕੀ ਨੇ। ਸੋ ਕਾਫੀ ਤਕਰਾਰ ਹੋਈ ਪੈਸੇ ਦਾ ਦਿੱਲੀ ਚੋਣਾਂ ਦੇ ਵਿੱਚ ਵਰਤੋਂ ਨੂੰ ਲੈ ਕੇ ਕਿ ਪੰਜਾਬ ਦੇ ਪੈਸੇ ਦੀ ਵਰਤੋਂ ਹੋਈ। ਸੋ ਖਾਸਾ ਉੱਥੇ ਤਣਾਅ ਵਾਲਾ ਮਾਹੌਲ ਬਣਿਆ ਰਿਹਾ। ਇਹ ਸਭ ਦੇ ਦਰਮਿਆਨ ਵਿਜੀਲੈਂਸ ਚੀਫ ਦੀ ਰਿਪੋਰਟ ਉੱਤੇ ਵੀ ਸਵਾਲ ਉੱਠੇ। ਬਾਜਵਾ ਨੇ ਕਿਹਾ ਕਿ ਸਾਬਕਾ ਵਿਜੀਲੈਂਸ ਚੀਫ ਦੀ ਇੱਕ ਰਿਪੋਰਟ ਅਨੁਸਾਰ 48 ਰੈਵਨਿਊ ਅਫਸਰ ਨੇ ਜਿਹੜੇ ਨਾ ਉਹ ਕਰਪਸ਼ਨ ਨੂੰ ਵਧਾਵਾ ਦੇ ਰਹੇ ਨੇ ਤੇ ਤੁਸੀਂ ਇਹਦੇ ਪਰ ਕੀ ਕਰਨਾ? ਇੱਕ ਰਿਟਾਇਰ ਰੈਵਨਿਊ ਅਫਸਰ ਨੇ ਵੀ ਦੋਸ਼ ਲਾਇਆ ਕਿ ਤਹਿਸੀਲ ਦਫ਼ਤਰਾਂ 'ਚ 1000 ਕਰੋੜ ਰੁਪਏ ਹਰ ਮਹੀਨੇ ਰਿਸ਼ਵਤ ਚੱਲਦੀ ਹੈ ਤੇ ਕਹਿੰਦੇ ਇਹ ਪਾਰਟੀ ਫੰਡ ਲਈ ਇਕੱਠਾ ਹੁੰਦਾ। ਇਸ ਦੇ ਉੱਤੇ ਬਹਿਸ ਵੀ ਹੋਈ। ਇਸੇ ਤਰ੍ਹਾਂ ਆਪ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਆਖਿਆ ਕਿ ਮੇਰੇ ਮਾਮਲਾ ਧਿਆਨ 'ਚ ਆਇਆ, ਪੈਸਾ ਕਿਸ ਪਾਰਟੀ ਨੇ ਇਕੱਠਾ ਕਰਨ ਲਈ ਕਿਹਾ ਸੀਗਾ ਇਹ ਅਜੇ ਤੱਕ ਸਾਫ਼ ਨਹੀਂ ਹੈ। ਉਹ ਕਹਿੰਦੇ ਮੇਰੇ ਵੀ ਧਿਆਨ 'ਚ ਆਇਆ ਮਾਮਲਾ ਕਿ ਪਾਰਟੀ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਜਾ ਰਹੇ, ਪਰ ਕਿਹਨੇ ਕਰਨ ਨੂੰ ਕਿਹਾ, ਕਿਵੇਂ ਹੋਏ, ਕਹਿੰਦੇ ਮੇਰੇ ਧਿਆਨ 'ਚ ਨਹੀਂ, ਮੈਂ ਇਹ ਚੈੱਕ ਕਰਦਾ ਤੇ ਜੋ ਵੀ ਹੋਊਗਾ ਅਸੀਂ ਇਸ ਨੂੰ ਬਖਸ਼ਾਂਗੇ ਨਹੀਂ। ਚਲੋ ਜੀ, ਦੇਖਦੇ ਹਾਂ ਇਹ ਮਾਮਲਾ ਕਿੱਧਰ ਨੂੰ ਜਾਂਦਾ। ਤੇ ਆਖਰ ਨਸੀਹਤਾਂ ਦਾ ਦੌਰ ਵੀ ਚੱਲਿਆ, ਜਿਵੇਂ ਕੱਲ੍ਹ ਵੀ ਅਮਨ ਅਰੋੜਾ ਨੇ ਕਿਹਾ ਸੀਗਾ ਅਫਸਰਾਂ ਨੂੰ ਕਿ ਕੰਮ ਕਰਨ ਲੱਗ ਜਾਓ, ਨਹੀਂ ਤਾਂ ਤਨਖਾਹ ਤੇ ਪੈਨਸ਼ਨ ਤੇ ਆ ਜਾਓਗੇ। ਆਪਸ ਦੇ ਵਿੱਚ ਵੀ ਤਾਨੇ ਮਿਹਣੇ, ਅੱਜ ਵੀ ਉਹ ਦਿਨ ਬਰਕਰਾਰ ਰਿਹਾ। ਪਰ ਅੱਜ ਮੁੱਖ ਮੰਤਰੀ ਸਾਹਿਬ ਨੇ ਅਖੀਰ 'ਚ ਆ ਕੇ ਇਸ ਨੂੰ ਰੋਮਾਂਚਕ ਰੰਗ ਦੇਣ ਦੀ, ਇਸ ਨੂੰ ਸੱਭਿਆਚਾਰਕੀ ਤੰਜ ਵਾਲਾ ਰੰਗ ਦੇਣ ਦੀ ਕੋਸ਼ਿਸ਼ ਵੀ ਕੀਤੀ। ਕੁੱਲ ਮਿਲਾ ਕੇ ਰੋਲੇ ਗੋਲੇ ਦੇ ਵਿੱਚ 2 ਦਿਨਾਂ 'ਚ ਚੰਗਾ ਕੰਮ ਆ ਖੇਤੀ ਖਰੜੇ ਵਾਲਾ ਹੋਇਆ, ਬਾਕੀ ਤਾਂ ਤਾਨੇ ਮਿਹਣੇ ਜ਼ਿਆਦਾ ਹੋਏ। ਚਲੋ ਆਪਾਂ ਖੇਤੀ ਖਰੜੇ ਦੀ ਗੱਲ ਕਰ ਰਹੇ ਹਾਂ ਤੇ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਨਾਸਾਜ਼ ਹੋ ਗਈ ਹੈ। ਜੀ ਹਾਂ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸਿਹਤ ਦਾ ਮਾਮਲਾ ਕਹਿੰਦੇ ਕਾਫੀ ਗੰਭੀਰ ਹੋ ਗਿਆ। ਇਸ ਪਹਿਲੂ ਤੇ ਹੁਣ ਫਿਕਰ ਵੱਧ ਗਿਆ ਕਿਉਂਕਿ 92ਵੇਂ ਦਿਨਾਂ ਦੇ ਵਿੱਚ ਉਹਨਾਂ ਦਾ ਮਰਨ ਵਰਤ ਦਾਖਲ ਹੋ ਗਿਆ ਤੇ ਡਾਕਟਰਾਂ ਨੇ ਉਹਨਾਂ ਨੂੰ ਆਪਣੀ ਨਜ਼ਰ 'ਚ ਰੱਖਿਆ ਕਿਉਂਕਿ ਇੱਕਦਮ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ, ਬੀਪੀ ਹੈ, ਉਹ ਵੱਡੇ ਪੱਧਰ ਤੇ ਵੱਧ ਗਿਆ। 176, 107 ਇਸ ਸਥਿਤੀ 'ਚ ਵੱਧ ਗਿਆ, ਜਿਹਦੇ ਕਾਰਨ ਡਾਕਟਰਾਂ ਨੂੰ ਫਿਕਰ ਪੈ ਗਿਆ। ਕਿਸਾਨ ਮੋਰਚੇ 'ਚ ਜਿਹੜੇ ਡਾਕਟਰਾਂ ਦੀ ਟੀਮ ਡੱਲੇਵਾਲ ਹੋਰਾਂ ਤਾਇਨਾਤ ਹੈ, ਉਹ ਹੁਣ ਨਜ਼ਰ ਰੱਖ ਰਹੀ ਹੈ ਕਿਉਂਕਿ ਲਗਾਤਾਰ ਵਿੱਚ ਵਿੱਚ ਡਰਿਪ ਲੈਣੀ ਕਹਿੰਦੇ ਛੱਡ ਦਿੰਦੇ ਸੀ ਉਹ, ਹੁਣ ਫਿਰ ਡਰਿਪ ਦੁਬਾਰਾ ਸ਼ੁਰੂ ਕੀਤੀ ਸੀ। ਬੈਠਕ ਵੀ ਜਦੋਂ ਹੋ ਕੇ ਹੋਈ ਆ ਪੰਜਵੇਂ ਗੇੜ ਦੀ, ਤਾਂ ਪਿਛਲੀਆਂ ਦੋ ਬੈਠਕਾਂ ਦੇ ਵਿੱਚ ਵੀ ਉਹ ਆਏ ਨੇ। ਅਗਲੀ ਬੈਠਕ 19 ਤਰੀਕ ਨੂੰ ਹੋਣੀ ਹੈ, ਤੇ ਉਹ 19 ਮਾਰਚ ਤੇ ਚਲੀ ਗਈ ਅਗਲੀ ਬੈਠਕ। ਪਰ ਇਹ ਸਭ ਦੇ ਦਰਮਿਆਨ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿੰਦੇ ਉੱਥੇ ਅਰਦਾਸਾਂ ਦਾ ਦੌਰ ਸ਼ੁਰੂ ਹੋ ਗਿਆ, ਜਿਸ ਤਰ੍ਹਾਂ ਅਚਾਨਕ ਉਹਨਾਂ ਦੀ ਸਿਹਤ ਵਿਗੜੀ ਹੈ ਤੇ ਡਾਕਟਰਾਂ ਦਾ ਮੰਨਣਾ ਹੈ ਕਿ 92 ਦਿਨਾਂ ਤੋਂ ਬਾਅਦ ਇਹੋ ਜਿਹੀ ਜਦੋਂ ਸਥਿਤੀ ਬਣਦੀ ਆ ਤਾਂ ਕਾਫੀ ਤਣਾਅ ਵਾਲਾ ਮਾਹੌਲ ਹੁੰਦਾ। ਅਸਲ ਦੇ ਵਿੱਚ ਤਾਂ ਜਗਜੀਤ ਸਿੰਘ ਡੱਲੇਵਾਲ ਜਦੋਂ ਐਂਬੂਲੈਂਸ ਰਾਹੀਂ ਇੱਥੇ ਆਉਂਦੇ ਸੀਗੇ, ਲੰਬਾ ਸਫ਼ਰ ਖਨੌਰੀ ਤੋਂ ਤੈਅ ਕਰਕੇ ਚੰਡੀਗੜ੍ਹ, ਤਦ ਵੀ ਕੁਝ ਸੁਹਿਰਦ ਧਿਰਾਂ ਫਿਕਰ ਪ੍ਰਗਟਾਉਂਦੀਆਂ ਸੀ ਕਿ ਉਹਨਾਂ ਨੂੰ ਗੌਰ ਕਰਨਾ ਚਾਹੀਦਾ, ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਤੇ ਕੁਝ ਧਿਰਾਂ ਉਹਨਾਂ ਦੀਆਂ ਉੱਥੇ ਮੀਟਿੰਗ 'ਚ ਬੈਠੇ ਹੋਣਾ 4-4 ਘੰਟੇ, 3-3 ਘੰਟੇ, ਉਹਦੇ ਉੱਤੇ ਤੰਜ ਵੀ ਕੱਸਦੀਆਂ ਸੀਗੀਆਂ। ਉਹ ਸੋ ਸੋਸ਼ਲ ਮੀਡੀਆ ਦੇ ਉੱਤੇ ਵੀ ਨਿਸ਼ਾਨੇ ਤੇ ਰਹੇ। ਪਰ ਇਹ ਸਭ ਦੇ ਦਰਮਿਆਨ ਅਹਿਮ ਮੁੱਦਾ ਇਹ ਵੀ ਉੱਭਰਿਆ ਕਿ ਐਸਕੇਐਮ ਤੇ ਗੈਰ ਰਾਜਨੀਤਿਕ ਐਸਕੇਐਮ ਕਹਾਉਣ ਵਾਲੇ ਆਹਮੋ ਸਾਹਮਣੇ ਹੋ ਗਏ ਨੇ ਹੁਣ ਫਿਰ।
ਜਿਵੇਂ ਕੋਹਾੜ ਹੋਰਾਂ ਨੇ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਦਮ ਭਰਿਆ ਕਿ ਵੀ ਸਾਡੀ ਕਲਿੱਪ ਨੂੰ ਜਾਂ ਆਡੀਓ ਕਲਿੱਪ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਅਸਲ ਦੇ ਵਿੱਚ ਸੈਮੀਨਾਰ ਦੇ ਦੌਰਾਨ ਮੰਚ ਤੋਂ ਕਿਸਾਨ ਆਗੂ ਬਕਾਇਦਾ ਤੌਰ ਤੇ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਦਮ ਭਰਿਆ ਕਿ ਭਾਈ ਜਿਹੜੇ ਸਾਡੇ ਹੀ ਭਰਾ ਪ੍ਰਦਰਸ਼ਨ ਕਰ ਰਹੇ ਨੇ ਜਾਂ ਅੰਦੋਲਨ 'ਚ ਬੈਠੇ ਨੇ, ਉਹਨਾਂ ਨੇ ਸਰਕਾਰ ਮੂਹਰੇ ਕੁਝ ਅਜਿਹੀ ਗੱਲ ਵੀ ਰੱਖੀ ਹੈ, ਅਜਿਹੀ ਸਲਾਹ ਵੀ ਦਿੱਤੀ ਆ ਕਿ ਜੇ ਤੁਸੀਂ ਐਮਐਸਪੀ ਦੇ ਉੱਤੇ 25% ਵੀ, ਕੁੱਲ ਅਨਾਜ ਦਾ 25% ਵੀ, ਚੌਥਾ ਹਿੱਸਾ ਵੀ ਖਰੀਦ ਲਓ ਤਾਂ ਵੀ ਮਸਲਾ ਹੱਲ ਹੋ ਜਾਊਗਾ। ਮਤਲਬ ਸਹਿਮਤੀ, ਉਹਨਾਂ ਨੇ ਇਹ ਕਿਹਾ ਕਿ ਸ਼ਾਇਦ ਉਹ ਇਸ ਤੇ ਸਹਿਮਤ ਹੋਣ ਜਾ ਰਹੇ ਨੇ। ਇਸ ਦੇ ਉੱਤੇ ਬਕਾਇਦਾ ਤੌਰ ਤੇ ਕੋਹਾੜ ਹੋਰਾਂ ਨੇ ਆ ਕੇ ਸਾਹਮਣੇ ਮੁੱਦਾ ਖੜਾ ਕੀਤਾ ਕਿ ਵੀ ਇਹ ਅਭਿਮਨਿਊ ਕੋਹਾੜ ਹੋਰਾਂ ਨੇ ਕਿ ਨਹੀਂ, ਅਜਿਹੀ ਕੋਈ ਰਾਏ ਨਹੀਂ, ਸਾਡੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪ੍ਰੋਪੋਗੰਡਾ ਹੈ ਤੇ ਅਜਿਹਾ ਕੁਝ ਨਹੀਂ ਗਾ, ਅਸੀਂ ਤਾਂ ਫੁੱਲ 100% ਦੀ ਖਰੀਦ ਦੀ ਗਰੰਟੀ ਦੇ ਉੱਤੇ ਅੜੇ ਹਾਂ, ਉਹ ਤੋਂ ਬਿਨਾਂ ਸਾਨੂੰ ਕੁਝ ਮਨਜ਼ੂਰ ਨਹੀਂ। ਤੇ ਫਿਰ ਬਲਬੀਰ ਸਿੰਘ ਰਾਜੇਵਾਲ ਕਹਿੰਦੇ ਵੀ ਕਿ ਮੈਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਤਾਂ ਭਾਈਚਾਰਕ ਤੌਰ ਤੇ ਸਲਾਹ ਦਿੱਤੀ ਹੈ, ਚ ਮਾੜੀ ਗੱਲ ਕੀ ਹੈ ਕਿ ਭਾਈ ਐਦਾਂ ਨਾ ਕਰ ਲਿਓ, ਤੁਹਾਡੀਆਂ ਸਲਾਹਾਂ ਜਾ ਰਹੀਆਂ, ਜੇ ਤੁਸੀਂ ਨਹੀਂ ਮੰਨਦੇ, ਕਹਿੰਦੇ ਆ ਚੱਕੋ ਆਪਣੀ ਆਡੀਓ ਕਲਿੱਪ। ਹੁਣ ਆਡੀਓ ਕਲਿੱਪ ਉਹ ਕਹਿੰਦੇ ਅਭਿਮਨਿਊ ਕੋਹਾੜ ਦੀ ਸੀ। ਸੋ ਇਸੇ ਫਿਰ ਅਭਿਮਨਿਊ ਕੋਹਾੜ ਨੇ ਰਿਐਕਟ ਵੀ ਕੀਤਾ। ਫਿਰ ਉਹ ਕਹਿੰਦੇ ਜੀ ਇਹ ਸਾਡੀ ਕਿਸੇ ਅਧਿਕਾਰੀ ਨਾਲ ਗੱਲ ਹੋ ਰਹੀ ਸੀ, ਗੱਲਬਾਤ ਚੱਲ ਰਹੀ ਸੀ, ਇਹ 13-14 ਮਿੰਟ ਦੀ ਸੀ, ਉਹਦੇ ਵਿੱਚੋਂ 4-5 ਮਿੰਟ ਦੀ ਕਿਉਂ ਕੱਟ ਕੇ ਪਾਈ ਗਈ, ਇਹ ਵੀ ਉਹਦੇ ਵਿੱਚ ਇਹ ਗੱਲ ਹੈਗੀ ਹੈ। ਹੁਣ ਇਸ ਪਹਿਲੂ ਤੇ ਜਿਹੜੀ ਉਮੀਦ ਸੀ ਕਿ ਦੁਬਾਰਾ ਇਹ ਧਿਰਾਂ 26 ਕੁ ਤਰੀਕ ਨੂੰ ਨੇੜੇ ਹੋਣਗੀਆਂ, ਆਪਸ ਵਿੱਚ ਮੁੜ ਕੇ ਬੈਠਣਗੀਆਂ ਤੇ ਕਿਤੇ ਨਾ ਕਿਤੇ ਸਾਂਝ ਵਧੇਗੀ, ਉਹ ਸਾਂਝ ਦਾ ਰਾਹ ਇੱਕ ਤਰ੍ਹਾਂ ਨਾਲ ਬੰਦ ਹੁੰਦਾ ਨਜ਼ਰ ਆ ਰਿਹਾ। ਇਹ ਉਮੀਦ ਹੁਣ ਫਿੱਕੀ ਪੈ ਗਈ ਹੈ ਕਿ ਦੋਏ ਧਿਰਾਂ ਮੁੜ ਕੇ ਸਿਰ ਜੋੜ ਕੇ ਇਕੱਠੀਆਂ ਹੋ ਵੀ ਸਕਦੀਆਂ ਕਿ ਨਹੀਂ, ਇਹ ਪਹਿਲੂ ਵੱਡਾ ਹੋ ਗਿਆ। ਪਰ ਇੱਧਰ ਇਸੇ ਦੇ ਨਾਲ ਨਾਲ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਵਾਲਾ ਮਾਮਲਾ ਵੀ ਕਾਫੀ ਗੰਭੀਰ ਹੋ ਗਿਆ। ਜਿਸ ਤਰ੍ਹਾਂ 92 ਦਿਨ ਚ ਪਹੁੰਚਿਆ ਉਹਨਾਂ ਦਾ ਮਰਨ ਵਰਤ, ਕਹਿੰਦੇ 176 107 ਤੱਕ ਉਹਨਾਂ ਦਾ ਬੀਪੀ ਜਿਵੇਂ ਵਧਿਆ ਅਚਾਨਕ ਤੇ ਉਹਨਾਂ ਨੇ ਅੰਗਾਂ ਤੇ ਅਸਰ ਪੈਣ ਦਾ ਵੀ ਡਰ ਵੱਧ ਗਿਆ। ਸੋ ਇਸ ਲਈ ਕਾਫੀ ਪਹਿਲੂ ਗੰਭੀਰ ਹੈ। ਚਲੋ ਪਹਿਲੂ ਤਾਂ ਇੱਕ ਹੋਰ ਜਨਾਬ ਬਹੁਤ ਗੰਭੀਰ ਹੈ ਜਿਹੜਾ ਧਿਆਨ ਮੰਗਦਾ, ਉਹ ਪਹਿਲੂ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਭੀਮ ਰਾਓ ਅੰਬੇਦਕਰ ਜੀ। ਬਿਲਕੁਲ ਜੀ, aamadmiparty ਦੀ ਜਦੋਂ ਪੰਜਾਬ 'ਚ ਸਰਕਾਰ ਆਈ ਤਦ ਇਹਨਾਂ ਨੇ ਕਿਹਾ ਕਿ ਅਸੀਂ ਸਰਕਾਰੀ ਤੌਰ ਤੇ, ਅਧਿਕਾਰਕ ਤੌਰ ਤੇ ਆਪਣੇ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਤਸਵੀਰਾਂ ਲਗਾਵਾਂਗੇ ਤੇ ਇਹਨਾਂ ਨੇ ਲਗਾਈਆਂ। ਹਰ ਸਰਕਾਰੀ ਦਫ਼ਤਰਾਂ ਦੇ ਵਿੱਚ, ਹਰ ਅਦਾਰਿਆਂ ਦੇ ਵਿੱਚ, ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੱਕ, ਚੇਅਰਮੈਨਾਂ ਤੱਕ, ਹੋਰ ਸਰਕਾਰੀ ਦਫ਼ਤਰਾਂ ਦੇ ਵਿੱਚ ਤਸਵੀਰਾਂ ਲੱਗੀਆਂ। ਇਸੇ ਕੜੀ ਦੇ ਤਹਿਤ ਦਿੱਲੀ ਦੇ ਵਿੱਚ ਵੀ aamadmiparty ਸਰਕਾਰ ਸੀ, ਉੱਥੇ ਵੀ ਇਹ ਤਸਵੀਰਾਂ ਇਸੇ ਤਰ੍ਹਾਂ ਸਥਾਪਿਤ ਹੋਈਆਂ।
ਪਰ ਜਿੱਦਾਂ ਹੀ ਹੁਣ ਦਿੱਲੀ 'ਚ ਸਰਕਾਰ ਬਦਲੀ ਤੇ ਦਿੱਲੀ ਦੇ ਚੱਲ ਰਹੇ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਆਤਿਸ਼ੀ ਨੇ ਪ੍ਰੈਸ ਕਾਨਫਰੰਸ ਕਰਕੇ ਵੀ, ਵਿਰੋਧੀ ਧਿਰ ਦੀ ਲੀਡਰ ਹੈ ਹੁਣ ਆਤਿਸ਼ੀ, ਤੇ ਸੰਸਦ ਉਹਦੇ ਵਿਧਾਨ ਸਭਾ ਦੇ ਅੰਦਰ ਵੀ ਆਪਣੀ ਮੁੱਖ ਮੰਤਰੀ ਰੇਖਾ ਗੁਪਤਾ ਹੋਰਾਂ ਨੂੰ ਘੇਰਨ ਦੀ ਕੋਸ਼ਿਸ਼ ਕਰਦਿਆਂ ਕਿਹਾ ਜੀ ਕਿ ਦੇਖੋ ਜੀ, ਇਹ ਸਿੱਖ ਵਿਰੋਧੀ ਨੇ, ਦਲਿਤ ਵਿਰੋਧੀ ਨੇ, ਇਹਨਾਂ ਨੇ ਜੀ ਡਾਕਟਰ ਅੰਬੇਦਕਰ ਜੀ ਦੀ ਵੀ ਤੇ ਭਗਤ ਸਿੰਘ ਦੀ ਤਸਵੀਰ ਹਟਾਤੀ, ਉਸ ਥਾਂ ਤੇ ਇਹਨਾਂ ਨੇ ਜੀ ਮਹਾਤਮਾ ਗਾਂਧੀ ਦੀ ਤੇ ਰਾਸ਼ਟਰਪਤੀ ਦੀ ਤੇ ਪ੍ਰਧਾਨ ਮੰਤਰੀ ਦੀ ਫੋਟੋਆਂ ਲਾ ਲਈਆਂ। ਤੇ ਇਹ ਹੰਗਾਮਾ ਚੱਲਿਆ ਤੇ ਉਹ ਤੋਂ ਬਾਅਦ ਅੰਦਰ ਵੀ ਹੰਗਾਮਾ ਹੋਇਆ ਤੇ ਇਹਨਾਂ ਨੇ ਉਹਨਾਂ ਦੀ ਫੋਟੋਆਂ ਜਾਰੀ ਕੀਤੀਆਂ ਕਿ ਦੇਖੋ ਜੀ, ਕੁਰਸੀ ਦੇ ਪਿੱਛੇ ਇੱਥੇ ਸਾਡੀਆਂ ਫੋਟੋਆਂ ਲਾਈਆਂ ਸੀ, ਉਹ ਥਾਂ ਤੇ ਆਹ ਫੋਟੋਆਂ ਨੇ। ਉਹਨਾਂ ਨੇ ਕਿਹਾ ਜੀ ਆਹ ਦੇਖੋ, ਸਾਈਡ ਵਾਲੀ ਕੰਧ ਤੇ ਲੱਗੀਆਂ ਨੇ ਫੋਟੋਆਂ, ਹਟਾਈਆਂ ਥੋੜ੍ਹਾ ਨੇ, ਇਹ ਤਾਂ ਉਹ ਵੀ ਲੱਗੀਆਂ ਨੇ ਤੇ ਅਸੀਂ ਇਹ ਵੀ ਲਾ ਲਈਆਂ। ਸੋ ਇਸ ਲਈ ਫੋਟੋਆਂ ਥਾਂ ਬਦਲੀ ਜ਼ਰੂਰ ਹੋਈ ਹੈ ਜੀ, ਪਰ ਇਹ ਨਹੀਂ ਹੈਗਾ ਕਿ ਕਮਰੇ 'ਚ ਫੋਟੋਆਂ ਹਟੀਆਂ ਹੋਣ। ਉਹ ਕਹਿੰਦੇ ਦੇਖੋ ਜੀ, ਭਗਤ ਸਿੰਘ ਦੀ ਔਰ ਅੰਬੇਦਕਰ ਸਾਹਿਬ ਦੀ ਫੋਟੋਆਂ ਲੱਗੀਆਂ। ਫਿਰ ਇਹ ਮੁੱਦਾ ਇਹ ਵੀ ਉੱਠਿਆ ਕਿ ਜੀ ਇਹ ਤਾਂ ਹੁਣ ਲਾ ਕੇ ਵੀਡੀਓ ਜਾਰੀ ਕਰਤੀ, ਬਾਕੀ ਦਫ਼ਤਰਾਂ 'ਚ ਤਾਂ ਹਟਾਈ ਦਿੱਤੀਆਂ। ਉਹ ਕਹਿੰਦੇ ਜੀ ਹਰ ਦਫ਼ਤਰ 'ਚ ਲੱਗੀ ਆ। ਇਹ ਮੁੱਦਾ ਉੱਥੋਂ ਚੱਲ ਕੇ ਪੰਜਾਬ ਦੀ ਵਿਧਾਨ ਸਭਾ 'ਚ ਵੀ ਆ ਗਿਆ। ਪੰਜਾਬ ਦੀ ਵਿਧਾਨ ਸਭਾ 'ਚ ਮੈਂ ਬਕਾਇਦਾ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁੱਦਾ ਚੁੱਕਿਆ। ਉਹ ਕਹਿੰਦੇ ਵੀ ਕਿ ਇਹ ਗਲਤ ਹੋ ਰਿਹਾ, ਦਿੱਲੀ ਦੇ ਵਿੱਚ ਮੁੱਖ ਮੰਤਰੀ ਦੇ ਦਫ਼ਤਰੋਂ ਵੀ, ਬਾਕੀ ਮੰਤਰੀਆਂ ਦੇ ਦਫ਼ਤਰੋਂ ਵੀ, ਸਰਕਾਰੀ ਦਫ਼ਤਰਾਂ 'ਚੋਂ ਵੀ ਡਾਕਟਰ ਸਾਹਿਬ ਦੀ ਫੋਟੋ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਹਟਾਈ ਜਾ ਰਹੀ ਹੈ। ਸੋ ਡਾਕਟਰ ਅੰਬੇਦਕਰ ਜੀ ਦੀ ਔਰ ਭਗਤ ਸਿੰਘ ਦੀ ਫੋਟੋ ਹਟਾਉਣ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਵੀ ਮੁੱਦਾ ਬਣਿਆ ਤੇ ਇਸ ਦੇ ਉੱਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਕਿਹਾ ਕਿ ਇਹਦੇ ਵਿੱਚ ਅਸੀਂ ਤੁਹਾਡੇ ਨਾਲ ਆ, ਇਹ ਮੰਦਭਾਗਾ, ਇਹ ਹੋਣਾ ਨਹੀਂ ਚਾਹੀਦਾ। ਬਿਲਕੁਲ ਜੀ, ਮੈਂ ਆਤਿਸ਼ੀ ਨੂੰ ਵੀ ਸੁਣ ਰਿਹਾ ਸੀ, ਮੈਂ ਚੀਮਾ ਜੀ ਹੋਰਾਂ ਨੂੰ ਵੀ ਸੁਣਿਆ, ਮੈਂ ਆਪਣੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੂੰ ਵੀ ਸੁਣਿਆ। ਮੈਂ ਇਸੇ ਤਰ੍ਹਾਂ ਵੱਖੋ ਵੱਖ ਸਮਿਆਂ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਲੈ ਕੇ ਹੁੰਦੀਆਂ ਤਕਰੀਰਾਂ 'ਚ ਅਕਸਰ ਜਿੱਥੋਂ ਵੀ ਕਿਤੇ ਮੈਨੂੰ ਕੁਝ ਸੁਣਨ ਨੂੰ ਮਿਲਦਾ, ਮੈਂ ਸੁਣਦਾ। ਮੈਂ ਇੱਕ ਗੱਲ ਗੌਰ ਕਰ ਰਿਹਾ ਸੀਗਾ ਕਿ ਆਤਿਸ਼ੀ ਕਹਿ ਰਹੀ ਹੈ ਕਿ ਭਗਤ ਸਿੰਘ ਦੀ ਫੋਟੋ ਹਟਾ ਕੇ ਇਹਨਾਂ ਨੇ ਸਿੱਖ ਵਿਰੋਧੀ ਚਿਹਰਾ ਆਪਣਾ ਦਿਖਾਇਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਹਟਾ ਕੇ ਇਹਨਾਂ ਨੇ ਦਲਿਤ ਵਿਰੋਧੀ ਚਿਹਰਾ ਆਪਣਾ ਦਿਖਾਇਆ। ਇਹ ਕਿੱਥੋਂ ਆਉਂਦਾ ਇਹ ਫਾਰਮੂਲਾ ਕਿ ਹਾਂ ਜੀ, ਸ਼ਹੀਦ ਆਜ਼ਮ ਭਗਤ ਸਿੰਘ ਇਕੱਲਾ ਸਿੱਖਾਂ ਦਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਇਕੱਲੇ ਦਲਿਤਾਂ ਦੇ ਨੇ? ਜਿਸ ਸਥਿਤੀ 'ਚ ਤੇ ਉਹ, ਜਿਸ ਰੁਤਬੇ ਤੇ ਰਹੇ ਨੇ ਉਹ, ਜੋ ਉਹਨਾਂ ਦਾ ਸਥਾਨ ਹੈ, ਜੋ ਸਮਾਜ ਨੂੰ ਉਹਨਾਂ ਦੀ ਦੇਣ ਹੈ, ਜੋ ਉਹਨਾਂ ਨੇ ਰੋਲ ਨਿਭਾਇਆ ਇਸ ਸਮਾਜ ਸਿਰਜਣਾ ਵਿੱਚ, ਚਾਹੇ ਦੇਸ਼ ਦੀ ਆਜ਼ਾਦੀ ਦਾ ਹਵਾਲਾ, ਚਾਹੇ ਦੇਸ਼ ਦੀ ਆਜ਼ਾਦੀ ਦੇ ਨਾਲ ਫਿਰ ਸੰਵਿਧਾਨ ਦਾ ਹਵਾਲਾ, ਸੋ ਉਸ ਭੂਮਿਕਾ ਦੇ ਵਿੱਚ ਉਹ ਇੱਕ ਵਰਗ ਦੇ ਕਿਵੇਂ ਨੇ? ਉਹ ਤਾਂ ਪੂਰੇ ਮੁਲਕ ਦੇ ਨੇ। ਤੁਸੀਂ ਇਹ ਕਿਉਂ ਨਹੀਂ ਕਦੇ ਸਵਾਲ ਚੁੱਕਦੇ ਕਿ ਇਹ ਮੁਲਕ ਦਾ ਅਪਮਾਨ ਹੈ, ਇਹ ਦੇਸ਼ ਦਾ ਅਪਮਾਨ ਹੈ, ਇਹ ਆਜ਼ਾਦੀ ਘੁਲਾਟੀਆਂ ਦਾ ਅਪਮਾਨ ਹੈ, ਇਹ ਦੇਸ਼ ਦੇ ਯੋਧਿਆਂ ਦਾ ਅਪਮਾਨ ਹੈ? ਤੁਸੀਂ ਉਸ ਨੂੰ ਸਿਰਫ ਧਰਮ, ਜਾਤ, ਫਿਰਕੇ ਨਾਲ ਜੋੜ ਕੇ ਕਿਉਂ ਦੇਖਦੇ ਹੋ? ਕੀ ਇਹਦੇ ਵਿੱਚੋਂ ਵੀ ਵੋਟ ਦੀ ਰਾਜਨੀਤੀ ਹੁੰਦੀ ਹੈ? ਮੈਂ ਇਹ ਸਮਝਣ ਦੀ ਕੋਸ਼ਿਸ਼ ਕਰ ਰਿਹਾ।
ਲਾਉਣ ਵਾਲੇ ਤੇ ਹਟਾਉਣ ਵਾਲੇ, ਕੀ ਤੁਸੀਂ ਇਸ ਲਈ ਲਾਈ ਕਿ ਉਹ ਸਿੱਖ ਭਾਈਚਾਰੇ ਦੇ ਨੁਮਾਇੰਦੇ ਨੇ, ਇਸ ਲਈ ਸਿੱਖਾਂ ਦੀਆਂ ਵੋਟਾਂ ਸਾਡੇ ਕੋਲ ਆ ਜਾਣ, ਤੇ ਉਹਨਾਂ ਨੇ ਇਸ ਲਈ ਹਟਾਈ ਕਿ ਉਹ ਸਿੱਖ ਵਿਰੋਧੀ ਨੇ? ਤੁਸੀਂ ਇਸ ਲਈ ਲਾਈ ਫੋਟੋ ਕਿ ਹਾਂ ਦਲਿਤ ਵੋਟ ਸਾਡੇ ਨਾਲ ਆ ਜਾਵੇ, ਤੇ ਉਹਨਾਂ ਨੇ ਇਸ ਲਈ ਹਟਾਈ ਕਿ ਉਹ ਦਲਿਤ ਵਿਰੋਧੀ ਨੇ? ਸੋ ਆਹ ਜਿਹੜਾ ਫਾਰਮੂਲਾ ਇਹ ਅਸੀਂ ਅਜੇ ਤੱਕ, ਇਹਦਾ ਮਤਲਬ ਜੇ ਉਹਨਾਂ ਦੇ ਅੰਦਰ ਤੁਸੀਂ ਨਫ਼ਰਤ ਦੀ ਗੱਲ ਕਰ ਰਹੇ ਹੋ, ਕਿ ਤੁਹਾਡੇ ਅੰਦਰ ਵੀ ਕੋਈ ਅਜਿਹੀ ਲੁਕਵੀਂ ਨਫ਼ਰਤ ਪਈ ਹੈ ਕਿ ਹਾਂ ਭਾਈ ਅਸੀਂ ਉਹਨਾਂ ਨੂੰ ਅਪਣਾਉਣਾ ਹੀ ਨਹੀਂਗਾ? ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਸਾਡੇ ਭਗਤ ਸਿੰਘ, ਸਾਡੇ ਭੀਮ ਰਾਓ ਅੰਬੇਦਕਰ ਜੀ? ਅਜੇ ਤੱਕ ਇਹ ਵਰਤਾਰਾ ਕਿਉਂ ਨਹੀਂ? ਇਹ ਸਮਝਣ ਤੇ ਸੋਚਣ ਦੀ ਲੋੜ ਹੈ ਕਿ ਅਸੀਂ ਕਿਸ ਸਥਿਤੀ 'ਚ ਖੜੇ ਹਾਂ। ਚਲੋ ਦੇਖਦੇ ਹਾਂ ਜੀ, ਉਹ ਆਪਣੇ ਦਾਅਵੇ ਪਰ ਕਰ ਰਹੇ ਨੇ ਕਿ ਲਾਈਆਂ, ਇਹ ਆਪਣੇ ਦਾਅਵੇ ਕਰ ਰਹੇ ਨੇ ਕਿ ਹਟਾਈਆਂ। ਵੀਡੀਓ ਦੋਵੇਂ ਜਾਰੀ ਕਰ ਰਹੇ ਨੇ, ਉਹ ਇਹ ਹਟੀਆਂ ਦੀ ਤੇ ਉਹ ਲੱਗੀਆਂ ਦੀ। ਇੱਧਰ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਹਲਕੇ ਤੋਂ, ਉਹਨਾਂ ਦੀ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਸੀ ਕਿ ਜੀ ਮੈਨੂੰ ਸੰਸਦ ਦੇ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਆਗਿਆ ਦਿੱਤੀ ਜਾਵੇ। ਉਹ ਨਹੀਂ ਮਨਜ਼ੂਰੀ ਮਿਲ ਰਹੀ, ਉਹ ਕਹਿੰਦੇ ਮੇਰੀ ਮੈਂਬਰਸ਼ਿਪ ਨੂੰ ਖਤਰਾ ਹੈ। ਇਸ ਮਸਲੇ ਨੂੰ ਗੌਰ ਕਰਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਭਾਰਤ ਸਰਕਾਰ ਨੂੰ ਕਿਹਾ ਸੀਗਾ ਕਿ ਤੁਸੀਂ ਵੀ ਇਸ ਮਸਲੇ ਤੇ ਆਪਣਾ ਜਵਾਬ ਦਿਓ, ਤੇ ਭਾਰਤ ਸਰਕਾਰ ਨੇ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਤੇ ਸੈਸ਼ਨ 'ਚ ਗੈਰ ਹਾਜ਼ਰੀ ਦੇ ਮੁੱਦੇ ਤੇ ਇੱਕ ਕਮੇਟੀ ਬਣਾਈ ਹੈ, ਤੇ ਲੋਕ ਸਭਾ ਸਪੀਕਰ ਵੱਲੋਂ ਬਣਾਈ ਗਈ ਇਸ ਕਮੇਟੀ ਨੂੰ ਮਾਮਲੇ ਦੀ ਪੂਰੀ ਸਮੀਖਿਆ ਕਰਨ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਕਿ ਤੁਹਾਡਾ ਰੋਲ ਹੈ ਵੀ ਇਹ ਪੂਰੀ ਰਿਪੋਰਟ ਸਾਨੂੰ ਤਿਆਰ ਕਰਕੇ ਦਿਓ। ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਸਦਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕਰਨ ਵਾਲੀ ਪਟੀਸ਼ਨ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਇਹ ਤੋਂ ਪਹਿਲਾਂ ਉਹਨਾਂ ਨੇ ਲੋਕ ਸਭਾ ਦੇ ਸਪੀਕਰ ਤੱਕ ਵੀ, ਡੀਸੀ ਤੱਕ ਵੀ, ਪੰਜਾਬ ਸਰਕਾਰ ਤੱਕ ਵੀ ਅਪਰੋਚ ਪਹੁੰਚ ਕੀਤੀ ਹੈ ਕਿ ਵੀ ਜੇ ਸਮਾਂ ਬੀਤ ਗਿਆ, ਮੇਰੀ ਗੈਰ ਹਾਜ਼ਰੀ ਦਾ ਸਮਾਂ ਲੰਬਾ ਹੋ ਗਿਆ, ਤਾਂ ਮੇਰੀ ਮੈਂਬਰੀ ਖਾਰਜ ਹੋ ਜਾਏਗੀ ਤੇ ਮੈਂ ਹਲਕੇ ਦੀ ਨੁਮਾਇੰਦਗੀ ਕਰਦਾ, ਨੁਮਾਇੰਦਗੀ ਨਾਤੇ ਮੇਰਾ ਹਾਜ਼ਰ ਹੋਣਾ ਮੇਰੀ ਜ਼ਿੰਮੇਵਾਰੀ ਹੈ, ਤੇ ਉਸ ਤੋਂ ਮੈਨੂੰ ਕਿਉਂ ਮਨਫੀ ਕੀਤਾ ਜਾ ਰਿਹਾ? ਇਸ ਨੂੰ ਉਹਨਾਂ ਨੇ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਕਾਇਆ ਸੀ, ਜਿੱਥੋਂ ਫਿਰ ਹਾਈ ਕੋਰਟ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਇਸ ਦੀ ਸਮੀਖਿਆ ਕਰਕੇ ਸਾਨੂੰ ਆਪਣਾ ਜਵਾਬ ਦਿਓ। ਉਹਨਾਂ ਨੇ ਸਮੀਖਿਆ ਦੇ ਲਈ ਇਸ ਪੂਰੇ ਮਸਲੇ ਦੇ ਲਈ ਇੱਕ ਕਮੇਟੀ ਬਣਾਈ ਹੈ। ਸੋ ਹੁਣ ਇਹ ਕਮੇਟੀ ਆਪਣੀ ਰਿਪੋਰਟ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਸੌਂਪੂਗੀ। ਇਸ ਮਸਲੇ ਦੇ ਉੱਤੇ ਬਣਾਈ ਕਮੇਟੀ, ਇਸ ਸੰਬੰਧੀ ਡਿਵੀਜ਼ਨ ਬੈਂਚ ਨੇ ਐਡੀਸ਼ਨਲ ਸੋਲਿਸਿਟਰ ਜਨਰਲ ਸਤਿਆਪਾਲ ਜੈਨ ਨੂੰ ਹਦਾਇਤ ਲੈਣ ਤੇ 25 ਜਨਵਰੀ ਨੂੰ ਅਦਾਲਤ ਨੂੰ ਸੂਚਿਤ ਕਰਨ ਲਈ ਕਿਹਾ ਸੀਗਾ। ਸੋ ਖਡੂਰ ਸਾਹਿਬ ਦੇ ਸੰਸਦ ਮੈਂਬਰ ਵੱਲੋਂ ਲੋਕ ਸਭਾ ਦੀ ਕਾਰਵਾਈ 'ਚ ਹਿੱਸਾ ਲੈਣ ਦੀ ਇਜਾਜ਼ਤ ਲਈ ਪਾਈ ਪਟੀਸ਼ਨ ਦੇ ਆਧਾਰ ਦੇ ਉੱਤੇ ਹੁਣ ਇਹ ਜਵਾਬ ਦਾਖਲ ਕੀਤਾ ਗਿਆ ਜੀ ਕਿ ਭਾਰਤ ਸਰਕਾਰ ਨੇ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਤੇ ਉਹਦੀ ਸੈਸ਼ਨ ਦੇ ਵਿੱਚ ਹਾਜ਼ਰੀ ਦੇ ਮੁੱਦੇ ਤੇ ਇੱਕ ਕਮੇਟੀ ਦਾ ਗਠਨ ਕੀਤਾ ਤੇ ਉਹ ਮਾਮਲੇ ਦੀ ਸਮੀਖਿਆ ਕਰਕੇ ਆਪਣੀ ਜਾਣਕਾਰੀ ਦੇਵੇਗੀ। ਚਲੋ ਜੀ, ਦੇਖਦੇ ਹਾਂ ਕੀ ਰਿਪੋਰਟ ਸੌਂਪਦੇ ਆ। ਇਸ ਲਈ ਇਹ ਪਹਿਲੂ ਸਾਰੇ ਵਾਚਣਯੋਗ ਸੀ ਤੇ ਅਸੀਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।